ਪੇਟ, ਮੰਨ ਲਓ ਐਡਾ ਪੇਟ ਹੈ ਤੇ ਪੇਟ ਦੇ ਇੰਨਾ ਹਿੱਸਾ ਐਸਿਡ ਦੇ ਨਾਲ ਭਰਿਆ ਹੋਇਆ ਹੈ।
ਓਕੇ।
ਹੁਣ ਜਦੋਂ ਖਾਣਾ ਗਿਆ ਔਰ ਫਿਰ ਉਸ ਤੋਂ ਬਾਅਦ ਦੂਸਰਾ ਪ੍ਰੋਸੈਸ ਕੀ ਹੁੰਦਾ ਹੈ?
ਜੀ।
ਚਰਨਿੰਗ ਹੁੰਦੀ ਹੈ। ਮਤਲਬ ਪੇਟ ਇਸ ਤਰ੍ਹਾਂ ਨਹੀਂ ਹੈ ਕਿ ਕੋਈ ਇੱਕਦਮ ਸਿੱਧੀ ਦੀ ਸਿੱਧੀ ਚੀਜ਼ ਹੈ।
ਜੀ।
ਉਹ ਘੁੰਮੇਗਾ, ਉਹ ਘੁੰਮ ਘੁੰਮ ਕੇ, ਹਿਲਾ ਹਿਲਾ ਕੇ ਉਹ ਸਾਰਾ ਖਾਣਾ ਔਰ ਐਸਿਡ ਉਹਨੂੰ ਮਿਕਸ ਕਰੇਗਾ ਆਪਸ ਵਿੱਚ।
ਓਕੇ।
ਔਰ ਫਿਰ ਹੀ ਉਹਦੇ ਚੋਂ ਨਿਊਟ੍ਰੀਐਂਟਸ ਨਿਕਲਦੇ ਆ।
ਜੀ।
ਹੁਣ ਅਸੀਂ ਜਦੋਂ ਬਿਲਕੁਲ ਸਿੱਧੇ ਇਸ ਤਰ੍ਹਾਂ ਬੈਠ ਕੇ, ਇੱਕਦਮ ਸਟ੍ਰੇਟ ਬੈਠ ਕੇ ਖਾਣਾ ਖਾਂਦੇ ਆ, ਤਾਂ ਪੇਟ ਕੀ ਹੁੰਦਾ, ਬਿਲਕੁਲ ਸਿੱਧੇ ਦਾ ਸਿੱਧਾ ਰਹੇਗਾ।
ਜੀ। ਜੀ।
ਇਸ ਤਰ੍ਹਾਂ, ਠੀਕ ਹੈ। ਹੁਣ ਇਹਦੇ ਵਿੱਚ ਜਦੋਂ ਖਾਣਾ ਅਸੀਂ ਖਾ ਰਹੇ, ਖਾ ਰਹੇ, ਪਈ ਜਾ ਰਿਹਾ, ਪਈ ਜਾ ਰਿਹਾ, ਇੱਕਦਮ ਓਵਰ ਪੂਰਾ ਭਰ ਦਿੰਦੇ ਹਾਂ ਖਾ ਕੇ।
ਜੀ।
ਕਿਉਂਕਿ ਸਾਡਾ ਸਪੇਸ ਜਿੰਨਾ ਹੈ ਉਨਾ ਫੁੱਲ ਕਰ ਦਿੰਦੇ ਹਾਂ। ਕੋਈ ਚੀਜ਼ ਸਵਾਦ ਲੱਗੀ, ਪੂਰਾ ਪੇਟ ਉੱਪਰ ਤੱਕ ਭਰ ਲਿਆ।
ਓਕੇ।
ਠੀਕ ਹੈ। ਹੁਣ ਜਦੋਂ ਪੂਰਾ ਪੇਟ ਉੱਪਰ ਤੱਕ ਭਰਿਆ ਗਿਆ ਹੈ, ਉਹ ਹਿੱਲ ਨਹੀਂ ਪਾਏਗਾ ਪ੍ਰੋਪਰਲੀ।
ਠੀਕ, ਮਤਲਬ ਕਿ ਸਹੀ
ਮਿਕਸਿੰਗ ਨਹੀਂ ਹੋ ਪਾਏਗੀ। ਐਸਿਡ ਔਰ ਖਾਣਾ ਪ੍ਰੋਪਰਲੀ ਮਿਕਸ ਨਹੀਂ ਹੋ ਸਕੇਗਾ।
ਜੀ।
ਔਰ ਐਸਿਡ ਔਰ ਖਾਣਾ ਜਦੋਂ ਪ੍ਰੋਪਰਲੀ ਮਿਕਸ ਨਹੀਂ ਹੋਇਆ, ਉਹ ਜਿਹੜੇ ਨਿਊਟ੍ਰੀਐਂਟਸ ਹੈ ਉਹ ਕੱਢ ਹੀ ਨਹੀਂ ਸਕੇਗਾ ਖਾਣੇ ਚੋਂ।
ਜੀ। ਓਕੇ। ਜੀ।
ਔਰ ਫਿਰ ਉਹ ਉੱਥੋਂ ਅਗਾੜੀ ਅੱਗੇ ਪ੍ਰੋਸੈਸ ਵੱਧ ਜਾਏਗਾ।
ਜੀ।
ਹੈ ਨਾ, ਅੱਗੇ ਖਾਣਾ ਵਧਣ ਲੱਗ ਪਏਗਾ। ਜਦੋਂ ਇੱਥੇ ਹੀ ਖਾਣਾ ਪ੍ਰੋਪਰਲੀ ਪਚਿਆ ਨਹੀਂ ਹੈ, ਪ੍ਰੋਪਰਲੀ ਉਹ ਜਿਹੜੇ ਉਹਦੇ ਨਿਊਟ੍ਰੀਐਂਟਸ ਨਿਕਲਣੇ ਹੈ, ਜੋ ਕੈਮੀਕਲ ਉਹਦੇ ਪ੍ਰੋਸੈਸ ਹੋਣਾ ਹੈ, ਉਹ ਹੋਇਆ ਨਹੀਂ ਹੈ, ਤਾਂ ਅੱਗੇ ਸਾਡੀਆਂ ਆਂਤਾਂ ਵੀ ਉਹਦੇ ਚੋਂ ਫਿਰ ਨਿਊਟ੍ਰੀਐਂਟਸ ਨਹੀਂ ਕੱਢ ਸਕਣਗੀਆਂ, ਕਿਉਂਕਿ ਇੱਥੇ ਪੂਰਾ ਪ੍ਰੋਪਰ ਪ੍ਰੋਸੀਜਰ ਹੋਏਗਾ ਖਾਣੇ ਦਾ, ਫੇਰ ਹੀ ਅੱਗੇ ਜਿਹੜੀਆਂ ਆਂਤਾਂ ਹੈ ਉਹ ਖਾਣੇ ਚੋਂ ਜਿਹੜੇ ਨਿਊਟ੍ਰੀਐਂਟਸ ਉਹਨੇ ਕੱਢਣੇ ਆ, ਜਿਹੜੇ vitamin ਪ੍ਰੋਟੀਨਸ ਕੱਢਣੇ ਆ, ਉਹ ਫੇਰ ਕੱਢ ਸਕੇਗਾ।
ਜੀ। ਜੀ।
ਹੈ ਨਾ? ਜਦੋਂ ਪ੍ਰੋਸੈਸ ਇੱਥੇ ਹੀ ਨਹੀਂ ਪੂਰਾ ਹੋਇਆ, ਅਗਲਾ ਪ੍ਰੋਸੈਸ ਨਹੀਂ ਪੂਰਾ ਹੋਣਾ, ਅਗਲਾ ਨਹੀਂ ਹੋਇਆ, ਉਹ ਜਿੰਨਾ ਤੁਸੀਂ ਖਾਧਾ ਹੈ, ਉਹਦੇ ਚੋਂ ਜੋ ਕੁਝ ਵੀ ਬਾਡੀ ਨੇ ਲੈਣਾ ਸੀ ਨਿਊਟ੍ਰੀਐਂਟਸ, ਉਹ ਤੇ ਲਿਆ ਹੀ ਨਹੀਂ, ਉਸ ਤਰ੍ਹਾਂ ਹੀ ਉਹ ਵੇਸਟ ਚਲਾ ਗਿਆ।
ਜੀ। ਜੀ।
ਉਹ ਸਿਰਫ ਢਿੱਡ ਭਰ ਰਿਹਾ ਹੈ, ਨਿਊਟ੍ਰੀਐਂਟਸ ਜੋ ਮਿਲਣੇ ਆ ਬਾਡੀ ਨੂੰ, ਉਹ ਨਹੀਂ ਮਿਲ ਰਹੇ।
ਜੀ।
ਪ੍ਰੋਬਲਮ ਇਸ ਲਈ ਹੋ ਰਹੀ ਹੈ।
ਓਕੇ ਓਕੇ।
ਕਿ ਤੁਸੀਂ ਜਿੰਨਾ ਮਰਜ਼ੀ ਵਧੀਆ ਤੋਂ ਵਧੀਆ ਖਾ ਲਓ, ਪਰ ਜਦੋਂ ਉਹ ਪਚੇਗਾ ਹੀ ਨਹੀਂ, ਉਹਦੇ ਚੋਂ ਨਿਊਟ੍ਰੀਐਂਟਸ ਨਿਕਲਣਗੇ ਹੀ ਨਹੀਂ, ਤੁਹਾਨੂੰ ਲੱਗੇਗਾ ਕੀ?
ਜੀ। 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 Okay okay.
ਔਰ ਜਿਹੜੀ ਬਾਡੀ ਨੂੰ ਨਿਊਟ੍ਰੀਐਂਟਸ ਨਹੀਂ ਮਿਲਣਗੇ, ਉਹ ਬਿਮਾਰ ਹੋਏਗੀ।
ਬਿਮਾਰ ਹੋਊਗੀ।
ਕਿਉਂਕਿ ਉਹਦੇ ਚ ਕਮੀ ਆ ਜਾਏਗੀ।
ਬਿਲਕੁਲ, ਬਿਲਕੁਲ।
ਹੈ ਨਾ?
ਜੋ ਜ਼ਰੂਰਤ ਪੂਰੀ ਨਹੀਂ ਹੋਣੀ।
ਹਾਂਜੀ, ਤੇ ਹੁਣ ਇਹਦੇ ਵਿੱਚ ਕੋਈ ਇਸ ਚੀਜ਼ ਦਾ ਰੋਲ ਨਹੀਂ ਹੈ ਕਿ ਤੁਸੀਂ ਬਹੁਤ ਵਧੀਆ ਮਹਿੰਗਾ ਤੋਂ ਮਹਿੰਗਾ ਫਰੂਟ ਖਾਓ ਜਾਂ ਤੁਸੀਂ ਸਿੰਪਲ ਦਾਲ ਰੋਟੀ ਖਾਓ, ਜੇ ਤੁਸੀਂ ਉਹਨੂੰ ਪਚਾ ਨਹੀਂ ਪਾ ਰਹੇ ਹੋ, ਉਹਦਾ ਕੋਈ ਫਾਇਦਾ ਨਹੀਂ ਹੈ।
ਜੀ। ਜੀ। ਫਾਇਦਾ ਨਹੀਂ ਹੈ ਜੀ।
ਤੇ ਜਦੋਂ ਅਸੀਂ ਚੌਂਕੜੀ ਮਾਰ ਕੇ ਬੈਠਨੇ ਤਾਂ ਓਬਵੀਅਸਲੀ ਸਾਡਾ ਜਿਹੜਾ ਪੇਟ ਹੈ ਇਹ ਦੱਬ ਜਾਂਦਾ ਹੈ।
ਜੀ।
ਤੇ ਜਿਹੜਾ ਪੇਟ ਇਸ ਤਰ੍ਹਾਂ ਸਿੱਧਾ ਖੜਾ ਸੀ, ਉਹ ਥੋੜਾ ਜਿਹਾ ਦੱਬ ਜਾਏਗਾ, ਥੋੜਾ ਸਪੇਸ ਰਹਿ ਜਾਏਗਾ।
ਜੀ। ਬਿਲਕੁਲ।
ਤੇ ਤੁਸੀਂ ਪ੍ਰੋਪਰਲੀ ਭਰ ਕੇ ਪੇਟ ਨਹੀਂ ਖਾ ਸਕਦੇ ਹੋ।
ਓਕੇ।
ਹੈ ਨਾ?
ਓਕੇ।
ਤੇ ਜਗ੍ਹਾ ਜਗ੍ਹਾ ਸਪੇਸ ਰਹੇਗਾ।
ਸਪੇਸ ਰਹਿ ਗਈ ਤੇ ਉਹ ਸਹੀ ਉਹ ਮਿਕਸਿੰਗ ਹੋ ਜਾਏਗਾ, ਸਹੀ ਪਚ ਜਾਏਗਾ।
ਹਾਂਜੀ। ਤੇ ਜਦੋਂ ਤੁਸੀਂ ਉੱਠ ਕੇ ਖੜੇ ਹੋਵੋਗੇ ਤੇ ਜਿਹੜਾ ਉਹ ਸਪੇਸ ਬਚਿਆ, ਉਹ ਸਿੱਧਾ ਹੋ ਜਾਏਗਾ ਔਰ ਫਿਰ ਉਹ ਜਦੋਂ ਚਰਨਿੰਗ ਹੋਏਗੀ ਪੇਟ ਦੀ, ਤੇ ਜਿਹੜਾ ਐਸਿਡ ਹੈ ਔਰ ਖਾਣਾ ਹੈ, ਉਹ ਚੰਗੀ ਤਰ੍ਹਾਂ ਮਿਕਸ ਹੋ ਪਾਏਗਾ। ਔਰ ਇਸੇ ਲਈ ਖਾਣ ਪੀਣ ਤੋਂ ਬਾਅਦ ਜਿਹੜਾ ਵਾਕ ਆਂਦੇ ਆ ਕਿ ਬਈ ਉਸ ਤੋਂ ਬਾਅਦ ਤੁਸੀਂ ਬੈਠ ਨਹੀਂ ਜਾਣਾ, ਸਿੱਧਾ ਥੋੜਾ ਘੁੰਮਣਾ ਫਿਰਨਾ, ਵਾਕ ਕਰਨੀ ਹੈ। ਤੋ ਇਹ ਸਾਰੀਆਂ ਚੀਜ਼ਾਂ ਹੁੰਦੀਆਂ, ਉਹਦੇ ਨਾਲ ਫਿਰ ਖਾਣਾ ਪ੍ਰੋਪਰਲੀ ਤੁਹਾਡਾ ਜਦੋਂ ਇੱਥੇ ਸਟਮਕ ਜਿਹੜਾ ਪ੍ਰੋਸੈਸ ਹੈ, ਉਹ ਜਦੋਂ ਪ੍ਰੋਪਰ ਹੋਏਗਾ ਤੇ ਫਿਰ ਅੱਗੇ ਵੀ ਪ੍ਰੋਪਰ ਹੋਏਗਾ। ਇੱਥੇ ਗੜਬੜ ਹੋਏਗੀ ਤਾਂ ਅੱਗੇ ਤੁਹਾਡੀ ਬੋਡੀ ਉਹ ਨਿਊਟ੍ਰੀਐਂਟਸ ਲੈ ਹੀ ਨਹੀਂ ਸਕੇਗੀ। ਤੇ ਜਦੋਂ ਤੁਹਾਡੀ ਬੋਡੀ ਨੂੰ ਨਿਊਟ੍ਰੀਐਂਟਸ ਨਹੀਂ ਮਿਲੇ ਤੇ ਤੁਹਾਡੀ ਬੋਡੀ ਕਿਸ ਤਰ੍ਹਾਂ ਹੈਲਦੀ ਰਹੇਗੀ?
ਉਵੇਂ ਜਿਵੇਂ ਆਪਣੇ ਕਹਿੰਦਾ ਵੀ ਮਹਿੰਗੇ ਮਹਿੰਗੇ ਸੋਫਿਆਂ ਤੇ ਬੈਠੇ ਆ, ਟੌਰ ਨਾਲ ਇੱਕ ਬੰਦਾ ਨੀਚੇ ਖਾਂਦਾ, ਤੇ ਉਹ ਆਪਣੇ ਨਾਲੋਂ ਇੰਟੈਲੀਜੈਂਟ ਹੀ ਸੀ ਇੱਥੇ ਵੀ।
ਬਿਲਕੁਲ। ਤੇ ਹੁਣ ਦੇਖੋ, ਔਰ ਇਹ ਦੋ ਚੀਜ਼ਾਂ ਇਹੋ ਜਿਹੀਆਂ ਹੈ ਨਾ ਕਿ ਜਦੋਂ ਤੁਸੀਂ ਖਾਧਾ, ਤੁਹਾਡੀ ਬਾਡੀ ਨੇ ਨਿਊਟ੍ਰੀਐਂਟਸ ਪ੍ਰੋਪਰ ਲੈ ਲਏ, ਫਿਰ ਵੀ ਤੁਸੀਂ ਬਿਮਾਰ ਨਹੀਂ ਪਓਗੇ। ਜੇ ਤੁਸੀਂ ਜੋ ਖਾਧਾ ਹੈ ਉਹ ਪ੍ਰੋਪਰਲੀ ਬਾਹਰ ਨਿਕਲ ਗਿਆ, ਤੇ ਫਿਰ ਵੀ ਬਿਮਾਰ ਨਹੀਂ ਹੋਵੋਗੇ।
ਬਿਲਕੁਲ ਬਿਲਕੁਲ।
ਤਾਂ ਸਾਰੀ ਬਿਮਾਰੀ ਦੀ ਜੜ ਤੇ ਬਸ ਇਹਨਾਂ ਦੋ ਚੀਜ਼ਾਂ 'ਚ ਹੀ ਹੈ।
ਜੀ ਜੀ।